ਤਜੈ ਧਰਮ ਨਾਰੀ ਤਕੈ ਪਾਪ ਨਾਰੰ।
ਤਜੈ ਧਰਮ ਨਾਰੀ।
ਤਕੈ ਪਾਪ ਨਾਰੰ।
ਤਜੈ ਧਰਮ ਨਾਰੀ। ਜਿਹੜੀ ਧਰਮ ਪਤਨੀ ਹੈ ਨਾ, ਇਸਤਰੀ ਹੈ, ਉਹ ਛੱਡ ਦੇਣਗੇ ਲੋਕ। ਉਹ ਧਰਮ ਨਾਰੀ ਉਹ ਕਹਿੰਦੇ ਨੇ, ਨਾਰੀ ਨਹੀਂ ਹੁੰਦੀ ਕੋਈ। ਧਰਮ ਨਾਰੀ ਹੈ, ਜਦੋਂ ਉਹ ਧਰਮ ਦਾ ਜਿੱਥੇ ਵੀ ਪ੍ਰਕਾਸ਼ ਕਰਦੇ ਨੇ, ਕੋਈ ਕਰਦੇ ਨੇ, ਧਰਮ ਦਾ ਬੇਦੀ ਕਰਦੇ ਨੇ, ਧਰਮ ਦੇ ਸ਼ਲੋਕ ਪੜ੍ਹਦੇ ਨੇ, ਜਦੋਂ ਇਹ ਰਿਸ਼ਤਾ ਧਰਮ ਦਾ ਹੀ ਹੈ, ਧਰਮ ਨਾਰੀ ਕਹਿੰਦੇ ਨੇ। ਜਿਹੜੀ ਵਿਆਹੀ ਹੋਈ ਹੈ, ਉਹ ਧਰਮ ਨਾਰੀ ਹੈ। ਜਾਇਜ਼ ਤਰੀਕੇ ਨਾਲ, ਸਮਾਜਿਕ ਤਰੀਕੇ, ਉਹਨੂੰ ਧਰਮ ਦੇ ਥਰੂ ਜਿਹੜੀ ਔਰਤ ਬਣੀ ਹੈ, ਉਹ ਧਰਮ ਨਾਰੀ ਹੁੰਦੀ ਹੈ। ਧਰਮ ਪਤਨੀ ਨਹੀਂ ਕਹਿੰਦੇ ਕਿ ਧਰਮ ਪਤਨੀ, ਧਰਮ ਨਾਰੀ ਕਹਿੰਦਾ, ਹੋਰ ਕੀ ਹੈ?
ਇਹ ਸੱਚ ਦਾ ਪੱਲਾ ਫੜਿਆ।
ਹਾਂ।
ਤਜੈ ਧਰਮ ਨਾਰੀ।
ਤਜੈ, ਤਜ ਦੇਣਗੇ ਲੋਕ।
ਤਕੈ ਪਾਪ ਨਾਰੰ।
ਪਾਪ ਕਰਮ ਨਾਲ ਔਰਤਾਂ ਨੇ ਜਿਹੜੀਆਂ, ਜਿਵੇਂ ਇੱਥੇ ਨੇ, ਸਿਨੇਮੇ ਦੇ ਵਿੱਚ ਨੇ, ਹੋਰ ਨੇ ਬਾਹਰ, ਉਹਨਾਂ ਵੱਲ ਧਿਆਨ ਜਾਊਗਾ ਲੋਕਾਂ ਦਾ।
ਅੱਛਾ।
ਤਕੈ ਪਾਪ ਨਾਰੰ।
ਉਹ ਹਾਂ, ਉਧਰ ਧਿਆਨ ਰੱਖਦੇ ਨੇ। ਆਪਣੇ ਘਰ ਦੀਆਂ ਔਰਤਾਂ ਛੱਡੀ ਹੁੰਦੀਆਂ ਹੈ, ਹੁਣ ਹੈਗਾ ਹੀ ਹੈ। ਉਹ ਬਦਚਲਣ ਔਰਤਾਂ ਨੇ ਜਿਹੜੀਆਂ, ਉਹਨਾਂ ਵੱਲ ਧਿਆਨ ਰਹੂਗਾ। ਬਹੁਤੇ ਲੋਕ ਨੇ ਇਹੋ ਜਿਹੇ ਹੁਣ। ਲੀਡਰ ਜ਼ਿਆਦਾ ਨੇ ਇਹਨਾਂ ਦੇ ਵਿੱਚ। ਹਾਂਜੀ।
ਮਹਾ ਰੂਪ ਪਾਪੀ ਕੁਵਿਤਰਤਾ ਅਧਿਕਾਰੰ।
ਮਹਾ ਰੂਪ ਪਾਪੀ।
ਕੁਵਿਤਰਤਾ ਅਧਿਕਾਰੰ।
ਅਧਿਕਾਰ। ਅਧਿਕਾਰੀ ਕਾਹਦੇ ਨੇ? ਬਿਰਤੀ ਜਿਹੜੀ ਹੈ, ਕੁਬਿਰਤੀ ਹੋ ਗਈ।
ਬਿਲਕੁਲ। ਮਹਾਰੂਪ ਪਾਪੀ।
ਮਹਾਰੂਪ ਪਾਪੀ।
ਕੁਵਿਤਰਾ ਅਧਿਕਾਰੀ।
ਇੱਕ ਹੁੰਦਾ ਮਹਾਰੂਪ, ਪਾਪ ਦਾ ਮਹਾਰੂਪ, ਸਭ ਤੋਂ ਭੈੜਾ ਰੂਪ ਪਾਪ ਦਾ।
ਕੁਬਿਰਤਾ ਅਧਿਕਾਰੀ।
ਕੁਬਿਰਤੀ ਸਭ ਤੋਂ ਭੈੜੀ, ਇਹ ਉਹਦੇ ਅਧਿਕਾਰੀ ਬਣ। ਸਭ ਤੋਂ ਨੀਚ ਆਦਮੀ ਬਣ ਗਿਆ, ਕਹਿ ਲਓ। ਇਹ ਨੀਚਤਾ ਦੀ ਹੱਦ ਹੈ ਕਹਿਣ ਦਾ। ਹੁਣ ਇਹ ਔਰਤਾਂ ਦੇ ਹੱਕ 'ਚ ਖੜ੍ਹਾ ਹੈ ਕਿ ਨਹੀਂ? ਗੁਰਬਾਣੀ ਖੜ੍ਹੀ, ਇੱਥੇ ਹੱਕ 'ਚ ਖੜ੍ਹੀ ਹੈ।
ਖੜ੍ਹੀ ਹੈ।
ਔਰਤ ਨੂੰ ਤਾਂ ਕੁਝ ਨਹੀਂ ਕਿਹਾ, ਆਦਮੀ ਨੂੰ ਕੁਝ ਕਿਹਾ। ਜੇ ਆਦਮੀ ਇਹੋ ਜਿਹਾ ਨਾ, ਔਰਤਾਂ ਆਪੇ ਠੀਕ ਹੋ ਜਾਣ। ਜਿਹੜੀ ਚੀਜ਼ ਬਾਜ਼ਾਰ 'ਚ ਵਿਕਦੀ ਨਹੀਂ, ਆਪੇ ਰੋਂਦੀ ਫਿਰਦੀ ਹੈ। ਪ੍ਰਦਰਸ਼ਨ ਉਹਦਾ ਲੱਗਦਾ ਜਿਹਦਾ ਗਾਹਕ ਹੁੰਦਾ। ਜੇ ਆਦਮੀ ਗਾਹਕ ਹੀ ਛੱਡ ਦੇਵੇ, ਰੋਂਦੀਆਂ ਫਿਰਦੇ। ਕਸੂਰ ਆਦਮੀ ਦਾ। ਗੁਰਬਾਣੀ ਆਦਮੀ ਦਾ ਕਸੂਰ ਮੰਨਦੀ ਹੈ, ਔਰਤ ਦਾ ਨਹੀਂ ਮੰਨਦੀ।
ਹਾਂ, ਤਕੈ ਪਾਪ ਨਾਰੰ।
ਹਾਂ? ਤੁਸੀਂ ਖਰੀਦਦਾਰ ਕਿਉਂ ਹੁੰਦੇ? ਕਿਉਂ ਧਿਆਨ ਦਿੰਦੇ ਹੋ? ਆਦਮੀ ਨੂੰ ਹੀ ਕਸੂਰਵਾਰ ਖੜ੍ਹਾ ਕੀਤਾ ਇੱਥੇ ਲਿਆ ਕੇ। ਉਹਨਾਂ ਦੀ ਦੁਆਨੀ ਕੁਛ ਨਾ ਰਹੇ ਕੋਈ। ਆਦਮੀ ਦਾ ਕਸੂਰ ਹੈ ਇੱਥੇ। ਉਹਨਾਂ ਦੀ ਮਤਲਬ ਹੈ, ਉਹਨਾਂ ਨੂੰ ਖੁੱਡੇ ਲਾਈਨ ਲੱਗ ਜਾਣਾ ਆਪੇ। ਕਦਰੇ ਨਾ ਰਹੇ ਬਾਜ਼ਾਰ 'ਚ ਉਹਨਾਂ ਦੀ, ਨਾ ਸਮਾਜ 'ਚ ਨਾ ਬਾਜ਼ਾਰ 'ਚ, ਕਦਰੇ ਨਾ ਰਹੇ। ਆਪੇ ਠੀਕ ਹੋ ਜਾਣ। ਠੀਕ ਕਰਨ ਦਾ ਆਹ ਤਰੀਕਾ ਉਹਨਾਂ ਦਾ, ਹੋਰ ਕੋਈ ਤਰੀਕਾ ਨਹੀਂ ਠੀਕ ਕਰਨ ਦਾ। ਫਿਰ ਤਾਂ ਰਾਜੇ ਪਹਿਲਾਂ ਹੀ ਸ਼ੁਰੂ ਕਰਦੇ ਨੇ। ਉਹ ਚਰਿੱਤਰ ਦੇ ਪਹਿਲੇ ਦੇ ਵਿੱਚ ਰਾਜਾ ਹੀ ਆ ਉਹ ਜੀ।
ਰਾਜਾ ਹੀ ਆ, ਤੇ ਚਰਿੱਤਰ ਵਿਖਿਆਨ ਦਾ।
ਪਹਿਲੇ ਚਰਿੱਤਰ 'ਚ ਰਾਜਾ ਹੈ ਉਹ, ਉੱਥੇ ਦਾ ਚਰਿੱਤਰ ਸ਼ੁਰੂ ਹੋਏ ਨੇ। ਜੇ ਰਾਜਾ ਹੀ ਨਾ ਉਹ ਗੱਲ ਮੰਨਦਾ, ਉਹ ਚਰਿੱਤਰ ਕਿਉਂ ਲਿਖੇ ਜਾਂਦੇ?
ਇਸੇ ਚੀਜ਼ ਨੂੰ ਬਹਾਨਾ ਬਣਾ ਕੇ, ਇਹ ਪੁਆਇੰਟ ਨੂੰ ਬਹਾਨਾ ਬਣਾ ਕੇ ਸਾਰੇ ਚੇਤਰ ਲਿਖੇ ਨੇ। ਆਦਮੀ ਦਾ ਕਸੂਰ ਹੈ, ਔਰਤ ਦਾ ਤਾਂ ਕੋਈ ਧਰਮ ਹੀ ਨਹੀਂ, ਇਹਦਾ ਕੀ ਕਸੂਰ ਹੈ? ਧਰਮ ਦੀ ਨਿਗਾਹ 'ਚ ਆਦਮੀ ਦੀ ਜ਼ਿੰਮੇਵਾਰੀ ਹੈ ਸਾਰੀ। ਜੇ ਕੁਝ ਖਰਾਬ ਹੁੰਦਾ ਹੈ, ਆਦਮੀ ਦੇ ਅੰਦਰ ਖਰਾਬੀ ਪੈਦਾ ਹੁੰਦੀ ਹੈ, ਸਭ ਕੁਝ ਖਰਾਬ ਹੋ ਜਾਂਦਾ। ਬਸ। ਜੇ ਖਿਲਾਫ ਹੈ ਔਰਤਾਂ ਦੇ, ਔਰਤਾਂ ਦੇ ਖਿਲਾਫ ਨਹੀਂ ਹੈ ਇਹ ਧਰਮ। ਇਹ ਧਰਮ ਆਦਮੀ ਦੇ ਖਿਲਾਫ ਹੈ ਜ਼ਿਆਦਾ। ਹਾਂ, ਔਰਤਾਂ ਦਾ ਕੋਈ ਰੋਲ ਹੀ ਨਹੀਂ ਹੈ ਇੱਥੇ।
ਹਾਂ, ਕਹੇ ਤਜੈ ਧਰਮ ਨਾਰੀ।
ਹਾਂ।
ਜਿਹੜਾ ਤਜ ਰਿਹਾ ਉਹਨੂੰ।
ਜੇ ਨਾ ਕੋਈ ਤਜੇ,
ਹਾਂ,
ਤਾਂ ਉਹਨਾਂ ਦੀ ਵੈਲਿਊ ਕੀ ਹੈ? ਕੁਝ ਵੀ ਨਹੀਂ। ਵੈਲਿਊ ਕੀ ਹੈ ਉਹਨਾਂ ਦੀ? ਵੈਲਿਊ ਰਹੀ ਨਾ। ਵੈਲਿਊ ਕਿਹਦੇ ਕੋਲ ਹੈ? ਪੈਸੇ ਨੇ, ਕਰਪਸ਼ਨ ਦੇ ਨੇ, ਖਰਚ ਕਿੱਥੇ ਹੁੰਦੇ ਨੇ? ਖਰਚ ਕਿੱਥੇ ਹੁੰਦੇ ਨੇ? ਫਿਰ ਘਰ ਦੀਆਂ ਔਰਤਾਂ ਨੂੰ ਕੁਝ ਵੀ ਨਹੀਂ, ਉਹਨਾਂ ਨੂੰ ਚਾਹੇ ਕਰੋੜਾਂ ਰੁਪਏ ਖਿਲਾ ਦੇਣ। ਉਹ ਤਾਂ ਫਿਰ ਇਹੋ ਜਿਹੀਆਂ ਹੋਰ ਹੋਣਗੀਆਂ ਜਿੱਥੇ ਜ਼ਿਆਦਾ ਪੈਸੇ ਮਿਲਦੇ ਨੇ, ਉਹ ਤਾਂ ਰੂਪ ਵਿਕੂਗਾ ਜਾ ਕੇ, ਉਹ ਤਾਂ ਬਾਜ਼ਾਰ ਲੱਗੂਗਾ, ਉਹ ਤਾਂ ਸੇਲ ਲੱਗਦੀ ਹੈ ਉਹਨਾਂ ਦੀ ਤਾਂ। ਕਿਹਨੇ ਕੀਤਾ? ਆਦਮੀ ਨੇ ਕੀਤਾ।
ਕਸੂਰਵਾਰ ਕੌਣ?
ਕਸੂਰਵਾਰ ਆਦਮੀ ਨੇ। ਸਿਨੇਮੇ ਦੇ ਵਿੱਚ ਕੀ ਹੋਇਆ? ਪੈਸੇ ਕਿੱਥੋਂ ਆਏ? ਸਿਨੇਮੇ ਦੇ ਕੀ ਲੋੜ ਸੀ?
ਤਜੈ ਧਰਮ ਨਾਰੀ ਤਕੈ ਪਾਪ ਨਾਰੰ।
ਪਾਪ ਨਾਰੰਗ ਨੇ ਉਹ, ਪਾਪ ਕਰਮ ਇਸਤਰੀਆਂ ਨੇ ਉਹ ਵੀ। ਉਹ ਤਾਂ ਨਾਰੀ ਤਾਂ ਹੈ ਹੀ ਪਾਪ ਸਰੂਪ, ਇਹ ਤਾਂ ਮਾਇਆ ਰੂਪ ਹੈ, ਇਹਨੂੰ ਮਾਇਆ ਮੰਨੇ। ਇਹ ਤਾਂ ਛਲ ਹੈ, ਇਹ ਤਾਂ ਛਲ ਔਰ ਕਪਟ ਹੈ। ਇਹ ਤਾਂ ਛਲ ਔਰ ਕਪਟ ਠੀਕ ਹੀ ਕਰਨਾ। ਛਲ ਔਰ ਕਪਟ ਤਾਂ ਸੰਸਾਰ 'ਚ ਹੈ। ਅਸੀਂ ਕੀ ਛਲ ਔਰ ਕਪਟ ਗ੍ਰਹਿਣ ਕਰਨਾ ਜਾਂ ਨਹੀਂ ਕਰਨਾ? ਸੰਖੀਆ ਮਿਲਦਾ ਹੈ ਬਾਜ਼ਾਰ 'ਚ, ਇੱਥੇ ਸੰਸਾਰ 'ਚ। ਕੀ ਸੰਖੀਆ ਉਦਾਂ ਹੀ ਖਾ ਲੈਣਾ? ਸੰਖੀਆ ਖਾਣਾ ਦਵਾਈ ਬਣਾ ਕੇ, ਉਦਾਂ ਖਾ ਲਾਂਗੇ ਮੌਤ ਹੈ, ਉਦਾਂ ਖਾ ਲਾਂਗੇ ਮਰਨਾ। ਪਰ ਸੰਖੀਆ ਖਾਧਾ ਵੀ ਜਾਂਦਾ ਹੈ। ਦਵਾਈ ਕਿਵੇਂ ਬਣੂ? ਹਾਂ, ਕੰਟਰੋਲ ਉਹਨੂੰ, ਉਹਦਾ ਜਿਹੜਾ ਤੱਤ ਹੈ ਨਾ ਉਹਦੇ ਵਿੱਚ ਭੈੜਾ ਸੁਭਾਅ, ਉਹ ਮਾਰ ਦੇਣਾ। ਇਹਦਾ ਮਾਇਆ ਵਾਲਾ ਸੁਭਾਅ ਮਾਰਨਾ ਪਊਗਾ ਤੁਹਾਨੂੰ। ਇਹ ਲੈ ਕੇ ਡੁੱਬ ਜੂ ਸਭ ਕੁਝ ਹੈ ਸੰਸਾਰ ਨੂੰ। ਜਦੋਂ ਔਰਤ ਨੂੰ ਮਿਲਦਾ ਨਾ ਇੰਨੀ ਆਜ਼ਾਦੀ ਜਿੰਨੀ ਦਿੱਤੀ ਹੈ, ਉਦੋਂ ਸੰਸਾਰ ਖਤਮ ਹੋ ਜਾਂਦਾ। ਔਰਤ ਦੀ ਆਜ਼ਾਦੀ ਸੀ, ਮਹਾਭਾਰਤ ਹੋਇਆ ਸੀ। ਉਹਨੇ ਕਹਿ ਤਾ ਅੰਧ ਕੇ ਅੰਧ ਗਏ, ਉਹਨੂੰ ਕੁਝ ਨਹੀਂ ਕਿਹਾ ਉਹਨਾਂ ਨੇ। ਅੰਧ ਕੇ ਅੰਧ ਗਏ ਕਹਿ ਤਾ, ਜੇ ਡਾਂਟ ਦਿੰਦੇ ਜੰਗ ਹੀ ਨਹੀਂ ਸੀ ਹੁੰਦੀ। ਉਹਦੀ ਹਿੰਮਤ ਕਿਵੇਂ ਹੋ ਗਈ ਕਹਿਣ ਦੀ ਭਰਾ ਨੂੰ? ਸਕਾ ਹੀ ਭਰਾ ਸੀ, ਰਾਜਾ ਸੀ, ਵੀ ਅੰਨ੍ਹੇ ਦੇ ਅੰਨ੍ਹਾ ਹੀ ਜੰਮੇ। ਚੰਗੀ ਗੱਲ ਸੀ ਇਹ। ਉਹਨਾਂ ਨੂੰ ਫਿਰ ਮਾੜਾ ਕਹਿੰਦੇ ਨੇ ਜਿਹਨੂੰ ਕਹਿ ਤਾ, ਉਹਨੂੰ ਨਹੀਂ ਕਹਿੰਦੇ ਕੁਝ ਵੀ। ਜਿਹਨੇ ਕਿਹਾ ਉਹ ਕੁਝ ਨਹੀਂ ਕਿਹਾ, ਉਹਨੂੰ ਕੁਝ ਨਹੀਂ ਲਿਖਿਆ ਇਹਨਾਂ ਨੇ, ਆਪਣੀ ਜੋ ਮਰਜ਼ੀ ਲਿਖੀ ਜਾਣ। ਉਹਦਾ ਨਹੀਂ ਕਸੂਰ ਮੰਨਿਆ, ਉਹ ਪਾਪੀ ਸੀ ਦੁਰਯੋਧਨ। ਕਲਮ ਜੋ ਮੇਰੇ ਕੋਲ ਹੈ, ਜੋ ਮਰਜ਼ੀ ਲਿਖ ਲਾਂ ਮੈਂ। ਇਹ ਤਾਂ ਕਰਦੇ ਰਹੇ ਨੇ, ਹੁਣ ਪਿੱਟਦੇ ਨੇ। ਜਾਂ ਇਹਨਾਂ ਦਾ ਹੀ ਲਿਖਿਆ ਇਹਨਾਂ ਦੇ ਗਲ 'ਚ ਪੈਂਦਾ ਨਾ, ਹੁਣ ਪਿੱਟਦੇ ਨੇ। ਹੁਣ ਇਹਨਾਂ ਨਾਲੋਂ ਪੜ੍ਹ ਲਿਖ ਕੇ ਲੋਕ ਜ਼ਿਆਦਾ। ਇਹਨਾਂ ਨੇ ਪੜ੍ਹਨ ਤੇ ਪਾਬੰਦੀ ਲਾਈ ਸੀ ਨਾ ਵੀ ਨਾ ਕੋਈ ਪੜ੍ਹਨ ਦੇਣਾ ਆਪਾਂ, ਨਾ ਕੋਈ ਪੜ੍ਹੇ, ਨਾ ਕੋਈ ਟਿੱਪਣੀ ਕਰੇ।
ਹਾਂਜੀ।
ਮਹਾ ਰੂਪ ਪਾਪੀ ਕੁਵਿਤਰਾ ਅਧਿਕਾਰੀ।
ਮਹਾਰੂਪ ਪਾਪੀ ਹੈ ਆਦਮੀ ਹੋ ਚੁੱਕਿਆ।
ਮਹਾ ਕੁਵਿੱਤਰੀ ਅਧਿਕਾਰੀ।
ਬਿਰਤੀ ਕੁਬਿਰਤੀ ਹੋ ਚੁੱਕੀ ਹੈ, ਪਾਪਾਂ ਦਾ ਭਾਗੀ ਹੋ ਚੁੱਕਿਆ ਹੈ, ਨਰਕ ਦਾ ਅਧਿਕਾਰੀ ਹੋ ਚੁੱਕਿਆ। ਅਧਿਕਾਰੀ ਹੈ ਫਾਂਸੀ ਦਾ, ਤਾਂ ਫਾਂਸੀ ਦਿੰਦਾ ਜੱਜ, ਐਵੇਂ ਨਹੀਂ ਦਿੰਦਾ। ਜਿੰਨੀ ਸਜ਼ਾ ਦਾ ਹੱਕਦਾਰ ਹੈ, ਉਨੀ ਸਜ਼ਾ ਦਿੰਦਾ ਜੱਜ। ਹੱਕਦਾਰ ਹੋ ਚੁੱਕਿਆ ਜੀ। ਬਿਰਤੀ ਜੋ ਕੁਬਿਰਤੀ ਹੋ ਗਈ, ਬਿਰਤੀ ਠੀਕ ਕਰਨ ਵਾਸਤੇ ਹੀ ਸਜ਼ਾ ਦੇਈਦੀ ਹੈ।